ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਪੂਰਥਲਾ ਤੋਂ ਕਾਂਗਰਸ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਕੱਲ ਨਵੀਂ ਸੋਚ ਨਵਾਂ ਪੰਜਾਬ ਨਾਮ ਦੇ ਇੱਕ ਮੰਚ ਦੇ ਹੇਠਾਂ ਕੱਲ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਗੜ੍ਹ ਮੁਕਤਸਰ ਸਾਹਿਬ ਵਿਖੇ ਇੱਕ ਸ਼ਕਤੀ ਪ੍ਰਦਰਸ਼ਨ ਕੀਤਾ। ਇਸ ਰੈਲੀ ਵਿੱਚ ਉਹਨਾਂ ਦਾ ਸਾਥ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਉਮੀਦਵਾਰ ਰਾਣਾ ਇੰਦਰ ਪ੍ਰਤਾਪ ਸਿੰਘ, ਜੋ ਕਿ ਉਹਨਾਂ ਦੇ ਬੇਟੇ ਨੇ, ਉਹਨਾਂ ਦੇ ਸੁਪੁੱਤਰ ਨੇ, ਅਤੇ ਮੁਕਤਸਰ ਦੀ ਸਾਬਕਾ ਵਿਧਾਇਕ ਕਰਨ ਬਰਾੜ, ਉਹਨਾਂ ਦੇ ਵੱਲੋਂ ਵੀ ਦਿੱਤਾ ਗਿਆ। ਇਹ ਦੋਵੇਂ ਹੀ ਨੇਤਾ ਜਿਹੜੇ ਨੇ ਹੋਰ ਲੋਕਾਂ ਦੇ ਨਾਲ ਮੰਚ ਉੱਤੇ ਮੌਜੂਦ ਸੀ। ਭਾਵੇਂ ਇਸ ਨੂੰ ਮੱਕੀ ਦੀ ਫਸਲ ਨੂੰ ਝੋਨੇ ਦਾ ਬਦਲ ਦੇ ਰੂਪ ਦੇ ਵਿੱਚ ਉਤਸ਼ਾਹਿਤ ਕਰਨਾ, ਇਹ ਇਸ ਦਾ ਮਕਸਦ ਦੱਸਿਆ ਗਿਆ ਸੀ ਕਿ ਮਕਸਦ ਸਿਰਫ ਜਿਹੜਾ ਹੈ ਉਹ ਕਿਸਾਨਾਂ ਨੂੰ ਪ੍ਰੇਰਿਤ ਕਰਨਾ ਹੈ, ਉਤਸ਼ਾਹਿਤ ਕਰਨਾ ਹੈ ਕਿ ਉਹ ਝੋਨੇ ਤੇ ਕਣਕ ਦੇ ਫਸਲੀ ਚੱਕਰ ਚੋਂ ਬਾਹਰ ਨਿਕਲਣ, ਫਸਲੀ ਵਿਭਿੰਨਤਾ ਉੱਤੇ ਕੰਮ ਕਰਨ ਤੇ ਮੱਕੀ ਦੀ ਫਸਲ ਜਿਹੜੀ ਹੈ ਉਸ ਨੂੰ ਹੁੰਮ ਹੁਮਾ ਕੇ ਬੀਜਣ। ਇਹੀ ਮਕਸਦ ਹੈ, ਇਹ ਦੱਸਿਆ ਜਾ ਰਿਹਾ ਹੈ। ਪਰ ਪੰਜ ਹਜ਼ਾਰ ਤੋਂ ਵੀ ਵੱਧ ਕਿਸਾਨਾਂ ਦਾ ਇਕੱਠ ਜਿਹੜਾ ਕਾਂਗਰਸੀ ਹਲਕਿਆਂ ਦੇ ਵਿੱਚ ਬੇਚੈਨੀ ਪੈਦਾ ਕਰਨ ਦੇ ਲਈ ਕਾਫੀ ਸੀ। ਕਈ ਇਸ ਸ਼ਕਤੀ ਪ੍ਰਦਰਸ਼ਨ ਨੂੰ ਕਾਂਗਰਸ ਦੇ ਵਿੱਚ ਪ੍ਰਧਾਨਗੀ ਦੀ ਦਾਅਵੇਦਾਰੀ ਦੇ ਨਾਲ ਜੋੜ ਕੇ ਵੀ ਦੇਖਣਗੇ, ਕਿਉਂਕਿ ਕਾਂਗਰਸ ਪਾਰਟੀ ਨੇ ਜਿਹੜਾ ਭੂਪੇਸ਼ ਬਘੇਲ ਨੂੰ ਇੰਚਾਰਜ ਬਣਾਉਣ ਤੋਂ ਬਾਅਦ ਇਹ ਕਿਆਸਰਾਈਆਂ ਜ਼ੋਰ ਫੜ ਗਈਆਂ ਸਨ ਕਿ ਕਾਂਗਰਸ ਦੀ ਸੂਬਾ ਇਕਾਈ ਦੇ ਵਿੱਚ ਬਦਲਾਅ ਹੋਣੇ ਲਗਭਗ ਤੈਅ ਹੈ। ਉਸ ਤੋਂ ਬਾਅਦ ਹੀ ਵੱਖ-ਵੱਖ ਆਗੂਆਂ ਵੱਲੋਂ ਆਪਣੀ ਆਪਣੀ ਦਾਅਵੇਦਾਰੀ ਪੇਸ਼ ਕਰਨੀ ਸ਼ੁਰੂ ਕਰ ਦਿੱਤੀ, ਉਹਨਾਂ ਵੱਲੋਂ ਆਪਣੀਆਂ ਗਤੀਵਿਧੀਆਂ ਵਧਾ ਦਿੱਤੀਆਂ ਗਈਆਂ। ਕੀ ਇਸ ਨੂੰ ਸਿਰਫ ਉਸ ਦਾ ਹੀ ਇੱਕ ਐਂਗਲ ਦੇ ਤੌਰ ਤੇ ਦੇਖਿਆ ਜਾਣਾ ਚਾਹੀਦਾ ਹੈ? ਇਸੇ ਤੋਂ ਬਾਅਦ ਹੀ ਰਾਣਾ ਗੁਰਜੀਤ ਨੇ ਵੀ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦੇ ਕੇ ਉਹ ਸੁਰਖੀਆਂ ਦੇ ਵਿੱਚ ਆਏ ਸੀ, ਜਿੱਥੇ ਉਹਨਾਂ ਨੇ ਪ੍ਰਧਾਨ ਰਾਜਾ ਵੜਿੰਗ ਅਤੇ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਦੇ ਉੱਤੇ ਨਿਸ਼ਾਨੇ ਸਾਧੇ ਸੀ, ਸਵਾਲ ਉਠਾਏ ਸੀ। ਆਪਣੇ ਬੇਟੇ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਟਿਕਟ ਨਾ ਮਿਲਣ ਲਈ ਇਹਨਾਂ ਦੋਨਾਂ ਹੀ ਨੇਤਾਵਾਂ ਨੂੰ ਦੋਸ਼ੀ ਠਹਿਰਾਇਆ ਗਿਆ ਸੀ, ਸੈਲਫਿਸ਼ ਵਗੈਰਾ ਵਾਲਾ ਅੱਖਰ ਵੀ ਵਰਤੇ ਗਏ ਸੀ। ਉਸ ਤੋਂ ਠੀਕ ਬਾਅਦ ਹੀ ਮਾਲਵੇ ਦੇ ਵਿੱਚ ਇੱਕ ਵੱਡੀ ਰੈਲੀ ਕਰਕੇ ਉਹ ਪੂਰੇ ਪੰਜਾਬ ਦੇ ਵਿੱਚੋਂ MSP ਦੇ ਉੱਪਰ ਮੱਕੀ ਖਰੀਦਣ ਦਾ ਦਾਅਵਾ ਵੀ ਠੋਕ ਦਿੰਦੇ ਨੇ। ਮਾਲਵੇ ਦੇ ਵਿੱਚ ਹੀ ਉਹਨਾਂ ਵੱਲੋਂ ਇਹ ਰੈਲੀ ਸਭ ਤੋਂ ਪਹਿਲਾਂ ਕੀਤੀ ਗਈ ਸੀ। ਹੁਣ ਵੀ ਜਿਹੜੀ ਦੂਸਰੀ ਰੈਲੀ ਹੈ, ਇਸ ਨੂੰ ਵੀ ਰਾਜਾ ਵੜਿੰਗ ਦੇ ਗੜ੍ਹ ਦੇ ਵਿੱਚ ਹੀ ਕੀਤਾ ਗਿਆ ਹੈ।
ਅੰਦਰੂਨੀ ਖਾਨਾ ਜੰਗੀ ਪੰਜਾਬ ਕਾਂਗਰਸ ਦੇ ਵਿੱਚ ਇੰਨੀ ਜ਼ਿਆਦਾ ਹੈ ਕਿ ਛੱਤੀਸਗੜ੍ਹ ਦੇ ਵਿੱਚ ਹੋਈ ਈਡੀ ਦੀ ਰੇਡ ਨੂੰ ਤਾਂ ਪੰਜਾਬ ਕਾਂਗਰਸ ਦੇ ਨੇਤਾ ਪੰਜਾਬ ਨਾਲ ਕਾਂਗਰਸ ਦਾ ਜਿਹੜਾ ਜੇਤੂ ਰੱਥ ਹੈ ਉਸ ਨੂੰ ਰੋਕਣ ਨਾਲ ਜੋੜ ਕੇ ਦੇਖ ਰਹੇ ਨੇ ਜਾਂ ਲੋਕਾਂ ਨੂੰ ਦਿਖਾ ਰਹੇ ਨੇ, ਪਰ ਜੋ ਕੁਝ ਪੰਜਾਬ ਦੇ ਵਿੱਚ ਉਹਨਾਂ ਦਾ ਆਪਣਾ ਐਮਐਲਏ, ਆਪਣਾ ਸੀਨੀਅਰ ਆਗੂ ਕਰ ਰਿਹਾ ਹੈ, ਕਿਸਾਨਾਂ ਦੇ ਲਈ ਕਰਨ ਦਾ ਦਮ ਭਰ ਰਿਹਾ ਹੈ, ਉਸ ਦੇ ਉੱਤੇ ਪੂਰੀ ਤਰ੍ਹਾਂ ਚੁੱਪੀ ਧਾਰੀ ਹੋਈ ਹੈ। ਕੋਈ ਵੀ ਲੀਡਰ ਜਿਹੜਾ ਹੈ ਉਹ ਕੁਸਕ ਨਹੀਂ ਰਿਹਾ, ਕੋਈ ਬਿਆਨ ਨਹੀਂ ਦੇ ਰਿਹਾ। ਕਿਸਾਨੀ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਅੰਦੋਲਨ ਕਰ ਰਹੀ ਹੈ, ਜਿੱਥੇ ਤਾਜ਼ਾ-ਤਾਜ਼ਾ ਮੁੱਖ ਮੰਤਰੀ ਭਗਵੰਤ ਮਾਨ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਟਕਰਾਅ ਵਿੱਚ ਆਉਂਦੇ ਦੇਖੇ ਜਾ ਰਹੇ ਹਨ, ਉੱਥੇ ਕਿਸਾਨਾਂ ਦੇ ਸਭ ਤੋਂ ਅਹਿਮ ਮੁੱਦਾ ਜਿਹੜਾ ਹੈ MSP, ਉਸ ਤੇ ਕੋਈ ਕਾਂਗਰਸੀ ਇੰਨਾ ਵੱਡਾ ਐਲਾਨ ਕਰ ਰਿਹਾ ਹੈ ਕਿ ਸਰਕਾਰ ਖਰੀਦੇ ਜਾਂ ਨਾ ਖਰੀਦੇ, ਮੈਂ ਪੰਜਾਬ ਦੇ ਸਾਰੇ ਕਿਸਾਨਾਂ ਦੀ ਜਿਹੜੀ ਮੱਕੀ ਹੈ ਉਹ ਦੋ ਸਾਲ ਦੇ ਲਈ MSP ਤੇ ਖਰੀਦੂੰਗਾ, ਤਾਂ congress ਦਾ ਕੋਈ ਵੀ ਆਗੂ ਇੱਕ ਵੀ ਅੱਖਰ ਬੋਲਣ ਦੇ ਲਈ ਤਿਆਰ ਨਹੀਂ ਹੈ। ਸਿਰਫ ਰਾਣੇ ਦਾ ਕੱਟੜ ਵਿਰੋਧੀ ਤੇ ਕਾਂਗਰਸੀ ਆਗੂ ਸੁਖਪਾਲ ਖਹਿਰਾ, ਉਸ ਦੇ ਬਿਆਨ ਹੀ ਸਾਹਮਣੇ ਆਏ ਨੇ, ਉਹ ਵੀ ਰਾਣੇ ਗੁਰਜੀਤ ਦੇ ਵਿਰੋਧ ਦੇ ਵਿੱਚ ਆਏ ਨੇ। ਉਸਨੇ ਰਾਣੇ ਨੂੰ ਅਡਾਨੀ ਤੇ ਅੰਬਾਨੀ ਵਰਗ ਦੇ ਨਾਲ ਜੋੜ ਕੇ ਪੇਸ਼ ਕੀਤਾ ਕਿ ਇਹ ਸਾਰੇ ਪੂੰਜੀਪਤੀ ਵਪਾਰੀ ਹਨ ਤੇ ਪੂੰਜੀਪਤੀ ਵਪਾਰੀ ਜੋ ਨੇ ਉਹ ਕਿਸਾਨ ਦੇ ਵਿੱਚ ਜਿਹੜੇ ਨੇ ਹਿੱਤਾਂ ਦੇ ਲਈ ਕੰਮ ਨਹੀਂ ਕਰ ਰਹੇ, ਉਹ ਆਪਣੇ ਐਥੇਨੋਲ ਦੇ ਵਪਾਰ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੇ ਨੇ, ਇਹ ਸੁਖਪਾਲ ਖਹਿਰਾ ਵੱਲੋਂ ਕਿਹਾ ਗਿਆ। ਹੁਣ ਜਿਹੜੀਆਂ ਰੈਲੀਆਂ ਰਾਣਾ ਗੁਰਜੀਤ ਸਿੰਘ ਕਰ ਰਹੇ ਨੇ, ਉਹਦੇ ਵਿੱਚੋਂ ਕਹਿੰਦਾ ਹੈ ਕਿ ਮੈਂ ਪੰਜਾਬ ਦੇ ਪਾਣੀ ਨੂੰ ਬਚਾਉਣ ਲਈ ਉਪਰਾਲਾ ਕਰ ਰਿਹਾ ਹਾਂ। ਉਹ ਮੱਕੀ ਦੇ ਫਾਇਦੇ ਜਿਹੜੇ ਨੇ ਉਹਨਾਂ ਦਾ ਗੁਣਗਾਨ ਕਰਦੇ ਨੇ, ਵਾਤਾਵਰਨ ਦੇ ਲਈ ਕਿਵੇਂ ਚੰਗੀ ਹੈ, ਕਿਸਾਨਾਂ ਦੀ ਜੇਬ ਦੇ ਲਈ ਇਹ ਕਿੰਨੀ ਫਾਇਦੇਮੰਦ ਹੈ, ਉਹ ਉਹਨਾਂ ਨੂੰ ਦੱਸਦੇ ਦਿਖਾਈ ਦਿੰਦੇ ਨੇ। ਪਾਣੀ ਤੇ ਬਿਜਲੀ ਦੀ ਜੋ ਬੱਚਤ ਹੋਣੀ ਹੈ ਉਸ ਦਾ ਜ਼ਿਕਰ ਹੁੰਦਾ ਹੈ। ਉਹ ਆਪਣੇ ਵਪਾਰਕ ਤਜਰਬੇ ਦੀ ਗੱਲ ਵੀ ਕਰਦੇ ਨੇ, ਜਿਸ ਨਾਲ ਉਹਨਾਂ ਨੂੰ ਪਤਾ ਹੈ ਕਿ ਮੱਕੀ ਦੀ ਮੰਗ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ ਵਧਣੀ ਹੈ। ਫਸਲੀ ਵਿਭਿੰਨਤਾ ਜਿਹੜੀ ਹੈ ਪੰਜਾਬ ਨੂੰ ਬਚਾਉਣ ਲਈ ਜ਼ਰੂਰੀ ਹੈ ਤੇ ਪੰਜਾਬ ਸਰਕਾਰ ਨੂੰ ਪ੍ਰਤੀ ਏਕੜ ਦਸ ਹਜ਼ਾਰ ਰੁਪਇਆ ਸਹਾਇਤਾ ਦੇਣ ਦੀ ਸਲਾਹ ਵੀ ਉਹ ਦੇ ਰਹੇ ਨੇ ਤੇ ਕੇਂਦਰ ਸਰਕਾਰ ਨੂੰ ਵੀ ਉਹ ਪੰਦਰਾਂ ਹਜ਼ਾਰ ਰੁਪਏ ਪ੍ਰਤੀ ਏਕੜ ਕਿਸਾਨਾਂ ਨੂੰ ਮਦਦ ਦੇ ਰੂਪ ਵਿੱਚ ਦੇਣ ਲਈ ਕਹਿ ਰਹੇ ਨੇ, ਤਾਂ ਕਿ ਇਸ ਫਸਲੀ ਚੱਕਰ ਤੋਂ ਬਾਹਰ ਨਿਕਲਿਆ ਜਾ ਸਕੇ। ਉਹ ਦਾਅਵਾ ਕਰਦੇ ਨੇ ਕਿ ਜੇ ਸਰਕਾਰ ਅੱਗੇ ਨਹੀਂ ਆਉਂਦੀ ਤਾਂ ਉਹ ਪਿੱਛੇ ਨਹੀਂ ਹਟਣਗੇ, ਉਹ ਕਿਸਾਨਾਂ ਦਾ ਡਟ ਕੇ ਸਾਥ ਦੇਣਗੇ। ਇਸ ਦੇ ਨਾਲ ਨਾਲ ਹੀ ਉਹ ਕਿਸਾਨਾਂ ਨੂੰ ਕਪਾਹ ਦੀ ਖੇਤੀ ਤੋਂ ਵੀ ਮੂੰਹ ਨਾ ਮੋੜਨ ਦੀ ਸਲਾਹ ਵੀ ਦਿੰਦੇ ਨੇ। ਕਹਿੰਦੇ ਕਿ ਮੈਂ ਕੋਸ਼ਿਸ਼ ਕਰ ਰਿਹਾ ਹਾਂ ਕਿ ਜਿਹੜਾ ਜੈਨੇਟਿਕਲੀ ਮੋਡੀਫਾਈਡ ਬੀਜ ਨੇ ਬੋਲਗਾਰਡ ਥ੍ਰੀ, ਉਹ ਪੰਜਾਬ ਦੇ ਵਿੱਚ ਮੈਂ ਲੈ ਕੇ ਆਵਾਂ, ਜਿਸ ਦੇ ਨੂੰ ਕੀੜਾ ਨਹੀਂ ਲੱਗਦਾ ਜਾਂ ਜਿਹੜਾ ਆਪਾਂ ਚਿੱਟੀ ਮੱਖੀ ਜਾਂ ਹੋਰ ਕੀੜਿਆਂ ਦੇ ਹਮਲੇ ਦੀ ਗੱਲ ਕਰਦੇ ਹਾਂ ਜੋ ਕਪਾਹ ਦੀ ਪੈਦਾਵਾਰ ਨੂੰ ਨੁਕਸਾਨ ਦਿੰਦੇ ਨੇ, ਉਹ ਜਿਹੜਾ ਹੈ ਇਸ ਬੀਜ ਦੇ ਉੱਤੇ ਅਸਰ ਨਹੀਂ ਕਰਦਾ ਤੇ ਇਸ ਕਰਕੇ ਮੈਂ ਬੀਜ ਨੂੰ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਇਸ ਰੈਲੀ ਦੇ ਵਿੱਚ ਹੀ ਉਹਨਾਂ ਨੇ I C A R, Indian Council of Agriculture Research, ਉਸ ਦੇ ਮੱਕੀ ਦੇ ਮਾਹਿਰ ਹਨੂਮਾਨ ਸਿੰਘ ਜਾਟ ਨੂੰ ਵੀ ਕਿਸਾਨਾਂ ਦੇ ਸਾਹਮਣੇ ਲਿਆਂਦਾ। ਜਾਟ ਕਹਿੰਦੇ ਨੇ ਕਿ ਪੰਜਾਬ ਹਰ ਸਾਲ ਚਾਰ ਲੱਖ ਟਨ ਮੱਕੀ ਦੀ ਪੈਦਾਵਾਰ ਕਰਦਾ ਹੈ, ਜਦੋਂ ਕਿ ਮੰਗ ਜਿਹੜੀ ਹੈ ਉਹ ਚਾਲੀ ਲੱਖ ਟਨ ਦੀ ਹੈ। ਰਾਣਾ ਜੀ ਨੇ ਜਿਹੜਾ ਚੌਵੀ ਸੌ ਰੁਪਏ ਪ੍ਰਤੀ ਕੁਇੰਟਲ ਰੇਟ ਦੇਣ ਦਾ ਐਲਾਨ ਕੀਤਾ ਹੈ, ਉਹ ਵੀ M S P ਦੋ ਹਜ਼ਾਰ ਦੋ ਸੌ ਪੱਚੀ ਤੋਂ ਜ਼ਿਆਦਾ ਹੈ। ਮੇਰਾ ਸਮਝਣਾ ਇਹ ਹੈ ਕਿ ਕਿਸਾਨਾਂ ਦੇ ਲਈ ਫਾਇਦੇ ਦਾ ਹੀ ਸੌਦਾ ਹੈ, ਦੋਨੇ ਪਾਸੇ ਕਿਸਾਨ ਨੂੰ ਫਾਇਦਾ ਹੈ, ਇਹ ਉਸ ਖੇਤੀ ਮਾਹਿਰ ਵੱਲੋਂ ਕਿਹਾ ਗਿਆ। ਰਾਣਾ ਗੁਰਜੀਤ ਨੇ ਵੀ ਕਿਸਾਨਾਂ ਨੂੰ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿੱਤਾ। ਬੀਜ ਦੀ ਚੋਣ ਤੋਂ ਲੈ ਕੇ ਫਸਲ ਦੀ ਮੰਡੀਕਰਨ ਤੱਕ ਉਹ ਕਹਿੰਦੇ ਮੈਂ ਤੁਹਾਡੀ ਸਾਰੀ ਸਪੋਰਟ ਕਰੂੰਗਾ। ਮੱਕੀ ਬੀਜਣ ਵਾਲਿਆਂ ਦੇ ਲਈ ਇੱਕ ਸਪੈਸ਼ਲ ਹੈਲਪਲਾਈਨ ਵੀ ਜਿਹੜੀ ਹੈ ਉਹ ਜਾਰੀ ਕੀਤੀ ਜਾਵੇਗੀ। ਇਸ ਦੇ ਨਾਲ ਨਾਲ ਉਹ ਹੋਰ ਗੱਲਾਂ ਵੀ ਕਰਦੇ ਨੇ ਕਿ ਜਿਹੜੇ ਟਿਊਬਵੈਲਾਂ ਦੇ ਉੱਤੇ ਸੋਲਰ ਪੈਨਲ ਲਾਉਣੇ ਚਾਹੀਦੇ ਨੇ ਤਾਂ ਕਿ ਬਿਜਲੀ ਦੀ ਜਨਰੇਸ਼ਨ ਤੋਂ ਕਿਸਾਨ ਪੈਸਾ ਕਮਾਈ ਕਰ ਸਕਣ, ਉਹਨਾਂ ਦੀ ਆਮਦਨੀ ਦੇ ਵਿੱਚ ਵਾਧਾ ਹੋਵੇ। ਫਿਰ ਉਹ ਕਹਿੰਦੇ ਨੇ ਕਿ ਮੈਂ ਅਬੋਹਰ ਤੇ ਫਾਜ਼ਿਲਕਾ ਦੇ ਜਿਹੜੇ ਮੱਛੀ ਪਾਲਕ ਨੇ ਜਾਂ ਜਿਹੜੇ ਉੱਥੇ ਪ੍ਰੌਨਸ ਦੀ ਖੇਤੀ, ਸ਼ਰਿੰਪ ਦੀ ਖੇਤੀ ਕਰਦੇ ਨੇ, ਸੌਰੀ, ਮੱਛੀ ਤੇ ਸ਼ਰਿੰਪ ਦੀ, ਉਹਨਾਂ ਦੇ ਕਾਸ਼ਤਕਾਰ ਨੇ, ਉਹਨਾਂ ਨੂੰ ਵੀ ਮਿਲਾਂਗਾ ਤਾਂ ਕਿ ਉਹਨਾਂ ਦੀ ਕਮਾਈ ਵਧਾਉਣ ਦੇ ਵਿੱਚ ਵੀ ਮੈਂ ਮਦਦ ਕਰ ਸਕਾਂ। ਸੋ ਇਹ ਸਾਰਾ ਕੁਝ ਹੋ ਰਿਹਾ ਹੈ, ਇਹ ਉਹਨਾਂ ਵੱਲੋਂ ਇਹਨਾਂ ਰੈਲੀਆਂ ਦੇ ਵਿੱਚ ਕਿਹਾ ਜਾ ਰਿਹਾ ਹੈ। ਲੇਕਿਨ ਇਹਦੇ ਮਾਇਨੇ ਕੀ ਨੇ? ਅਸਲ ਵਿੱਚ ਇਹ ਵਰਤਾਂਤ ਕੀ ਹੈ ਜੋ ਸਿਰਜਿਆ ਜਾ ਰਿਹਾ ਹੈ? ਕੀ ਇਹ ਮਹਿਜ਼ ਕਾਂਗਰਸ ਦੀ ਪ੍ਰਧਾਨਗੀ ਦੇ ਲਈ ਹੋ ਰਿਹਾ ਹੈ ਜੋ ਕੁਝ ਵੀ ਰਾਣਾ ਗੁਰਜੀਤ ਕਰ ਰਹੇ ਨੇ? ਇਸ ਤੋਂ ਠੀਕ ਪਹਿਲਾਂ ਜਦੋਂ ਉਹਨਾਂ ਵੱਲੋਂ ਇਹ ਮੁਹਿੰਮ ਛੇੜੀ ਗਈ ਹੈ, ਉਸ ਤੋਂ ਠੀਕ ਪਹਿਲਾਂ ਰਾਣਾ ਗੁਰਜੀਤ ਦੇ ਕਈ ਟਿਕਾਣਿਆਂ ਦੇ ਉੱਤੇ ਇਨਕਮ ਟੈਕਸ ਦੇ ਛਾਪੇ ਵੀ ਪਏ ਸਨ। ਲੱਭਿਆ ਤਾਂ ਸ਼ਾਇਦ ਉੱਥੇ ਕੁਝ ਨਹੀਂ, ਜੇ ਲੱਭਿਆ ਵੀ ਹੋਵੇ ਤਾਂ ਉਹ ਸਾਹਮਣੇ ਨਹੀਂ ਆਇਆ, ਪਰ ਰਾਣੇ ਦੇ ਤੇਵਰ ਜ਼ਰੂਰ ਉਸ ਰੇਡ ਤੋਂ ਬਾਅਦ ਬਦਲ ਗਏ ਹਨ। ਉਸ ਨਿੱਜੀ ਚੈਨਲ ਨੂੰ ਇੰਟਰਵਿਊ ਦੇ ਵਿੱਚ ਵੀ ਰਾਣਾ ਗੁਰਜੀਤ ਵੱਲੋਂ ਇਹੀ ਕਿਹਾ ਗਿਆ ਕਿ ਜਿਹੜੇ ਇਨਕਮ ਟੈਕਸ ਅਧਿਕਾਰੀ ਸੀ ਉਹ ਆਉਣ ਵਾਲੇ ਭਵਿੱਖ ਦੇ ਵਿੱਚ ਉਹ ਕਿਸ ਤਰ੍ਹਾਂ ਦੇ ਪ੍ਰੋਜੈਕਟ ਲਾਉਣਾ ਚਾਹੁੰਦੇ ਨੇ ਉਸ ਦੇ ਵਿੱਚ ਦਿਲਚਸਪੀ ਜਿਹੜੀ ਹੈ ਉਹ ਦਿਖਾ ਰਹੇ ਸੀ। ਕਰੰਟ ਬਿਜ਼ਨਸ ਦੇ ਵਿੱਚ ਉਹ ਇੰਨਾ ਜ਼ਿਆਦਾ ਧਿਆਨ ਨਹੀਂ ਦੇ ਰਹੇ ਸੀ, ਇਹ ਉਹਨਾਂ ਵੱਲੋਂ ਬਿਆਨ ਦਿੱਤੇ ਗਏ। ਹੁਣ ਇੱਥੇ ਸੋਚਣ ਲਈ ਇਹ ਵੀ ਤੁਸੀਂ ਮਜਬੂਰ ਹੁੰਦੇ ਹੋ ਕਿ ਕੀ ਇਹ ਭਾਜਪਾ ਦੀ ਹੀ ਕੋਈ ਚਾਲ ਹੈ ਕਾਂਗਰਸ ਦੇ ਉੱਤੇ ਕਾਬਜ ਹੋਣ ਦੀ? ਪਹਿਲਾਂ ਵੀ ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਉਹਨਾਂ ਦੇ ਉੱਪਰ ਵੀ ਇਹੀ ਇਲਜ਼ਾਮ ਲੱਗੇ ਸੀ ਕਿ ਉਹ ਭਾਵੇਂ ਕਾਂਗਰਸ ਦੇ ਮੁੱਖ ਮੰਤਰੀ ਸੀ ਲੇਕਿਨ ਉਹ ਭਾਜਪਾ ਦੇ ਨਾਲ ਮਿਲੇ ਹੋਏ ਸੀ। ਜਦੋਂ ਉਹਨਾਂ ਨੂੰ ਇਹਨਾਂ ਦੋਸ਼ਾਂ ਦੇ ਅਧੀਨ ਹੀ ਕੱਢਿਆ ਗਿਆ ਕਾਂਗਰਸ ਤੋਂ, ਤਾਂ ਉਹ ਫਟਾਫਟ ਭਾਜਪਾ ਦੇ ਵਿੱਚ ਜਾ ਕੇ ਸ਼ਾਮਲ ਹੋ ਗਏ ਤੇ ਇਹਨਾਂ ਸਾਰੀਆਂ ਅਟਕਲਾਂ ਨੂੰ ਉਹਨਾਂ ਨੇ ਸੱਚ ਸਾਬਤ ਕਰਕੇ ਦਿਖਾਇਆ ਕਿ ਵਾਕਿਆ ਹੀ ਉਹ ਭਾਜਪਾ ਦੇ ਨਾਲ ਮਿਲੇ ਹੋਏ ਸੀ।
ਹੁਣ ਰਾਣਾ ਗੁਰਜੀਤ ਵੀ ਅਮਰਿੰਦਰ ਸਿੰਘ ਦੇ ਹੀ ਬਹੁਤ ਨੇੜਲੇ ਸਾਥੀਆਂ ਦੇ ਵਿੱਚੋਂ ਆਉਂਦੇ ਨੇ। ਕਿਹਾ ਜਾਂਦਾ ਹੈ ਕਿ ਰਾਣਾ ਗੁਰਜੀਤ ਨੂੰ ਸਿਆਸਤ ਦੇ ਵਿੱਚ ਲੈ ਕੇ ਆਉਣ ਵਾਲੇ ਹੀ ਕੈਪਟਨ ਅਮਰਿੰਦਰ। ਸੋ ਕੀ ਇਹ ਜਿਹੜੀਆਂ ਪੁਰਾਣੀਆਂ ਤੰਦਾਂ ਆਪਸ ਦੇ ਵਿੱਚ ਜੁੜੀਆਂ ਹੋਈਆਂ ਸੀ, ਉਹ ਦੁਬਾਰਾ ਜੁੜ ਗਈਆਂ ਨੇ? ਕੀ ਭਾਜਪਾ ਰਾਣਾ ਗੁਰਜੀਤ ਦੇ ਮੋਢਿਆਂ ਤੇ ਰੱਖ ਕੇ ਆਪਣੀ ਸਿਆਸਤ ਖੇਡ ਰਹੀ ਹੈ? ਕਿਸਾਨਾਂ ਦੇ ਵੱਡੇ ਵਰਗ ਨੂੰ ਕਿਸ ਤਰੀਕੇ ਨਾਲ ਤੋੜਿਆ ਜਾਵੇ, ਇਹ ਯਤਨ ਹੋ ਰਹੇ ਨੇ? ਕਿਉਂਕਿ ਕਿਸਾਨ ਜਥੇਬੰਦੀਆਂ ਵੱਲੋਂ ਵੀ ਹਮੇਸ਼ਾ ਇਹੀ ਦੋਸ਼ ਲਾਏ ਜਾਂਦੇ ਰਹੇ ਨੇ ਕਿ ਪ੍ਰਾਈਵੇਟ ਵਪਾਰੀ ਜਿਹੜੇ ਨੇ ਉਹ ਦੋ ਚਾਰ ਸਾਲ ਵਾਸਤੇ ਤੁਹਾਡੀ ਫਸਲ ਦਾ ਚੰਗਾ ਮੁੱਲ ਦੇਣਗੇ, ਉਸ ਤੋਂ ਬਾਅਦ ਉਹ ਆਪਣੀ ਮਨਮਰਜ਼ੀ ਨਾਲ ਆਪਣੇ ਭਾਅ ਦੇ ਉੱਤੇ, ਆਪਣੇ ਰੇਟਾਂ ਦੇ ਉੱਤੇ ਫਸਲ ਖਰੀਦਣਗੇ, ਕਿਉਂਕਿ ਉਹ ਦੋ ਚਾਰ ਸਾਲਾਂ ਦੇ ਵਿੱਚ ਹੀ ਮੰਡੀਆਂ ਦਾ ਸਿਸਟਮ ਪੂਰੇ ਤਰੀਕੇ ਨਾਲ ਤਹਿਸ ਨਹਿਸ ਹੋ ਜਾਏਗਾ, ਟੁੱਟ ਜਾਏਗਾ। ਸੋ ਕੀ ਉਹੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ bjp ਦੇ ਵਿਰੋਧੀ ਕਿਸੇ ਇੰਡਸਟਰੀਲਿਸਟ ਨੂੰ ਪੰਜਾਬ ਦੇ ਵਿੱਚ ਖੜ੍ਹਾ ਕੀਤਾ ਜਾ ਸਕੇ, ਜੋ ਕਿ ਕਿਸਾਨ ਹਿਤੈਸ਼ੀ ਹੋਣ ਦਾ ਦਾਅਵਾ ਕਰੇ, ਕਿਸਾਨਾਂ ਦੀ ਫਸਲ ਨੂੰ ਚੰਗੇ ਭਾਅ ਦੇ ਉੱਤੇ ਖਰੀਦੇ, ਤਾਂ ਕਿ ਬਹੁਤੇ ਕਿਸਾਨ ਜਿਹੜੇ ਨੇ ਉਹ ਇਸ ਅੰਦੋਲਨ ਤੋਂ ਟੁੱਟ ਜਾਣ, ਦੂਰ ਹੋ ਜਾਣ, ਕਿਉਂਕਿ ਉਹਨਾਂ ਨੂੰ ਆਪਣੀ ਜਿਹੜਾ ਵਧੀਆ ਭਵਿੱਖ ਉਹ ਦਿਖੇਗਾ ਕਿ ਵਧੀਆ ਚਾਰ ਪੈਸੇ ਦੀ ਕਮਾਈ ਹੋ ਰਹੀ ਹੈ, ਉਹ ਕਮਾਈ ਦੇ ਵੱਲ ਜਾਣਗੇ, ਉਹ ਅੰਦੋਲਨ ਵੱਲ ਨਹੀਂ ਜਾਣਗੇ। ਕੀ ਕੋਸ਼ਿਸ਼ ਇਹ ਹੋ ਰਹੀ ਹੈ? ਜਿਹੜੀ ਰੇਡ ਮਾਰੀ ਗਈ, ਕੀ ਉਹ ਰਾਣਾ ਨੂੰ ਆਪਣੇ ਕਾਬੂ ਦੇ ਵਿੱਚ ਲਿਆਉਣ ਲਈ ਸੀ ਜਾਂ ਇਹ ਦਿਖਾਉਣ ਲਈ ਕਿ ਦੇਖੋ ਜੀ, ਉਹ ਭਾਜਪਾ ਉਹਨਾਂ ਦੀ ਵਿਰੋਧੀ ਹੈ, ਉਹ ਭਾਜਪਾ ਦੇ ਨਾਲ ਮਿਲ ਕੇ ਕੰਮ ਨਹੀਂ ਕਰ ਰਹੇ, ਉਹ ਤਾਂ ਸਗੋਂ ਭਾਜਪਾ ਦੇ ਕੱਟੜ ਵਿਰੋਧੀ ਨੇ, ਉਹਨਾਂ ਨੂੰ ਵੀ ਭਾਜਪਾ ਤੰਗ ਕਰ ਰਹੀ ਹੈ ਇਸੇ ਕਰਕੇ ਕਿਉਂਕਿ ਉਹ ਕਿਸਾਨਾਂ ਦੀ ਮਦਦ ਕਰਨਾ ਚਾਹੁੰਦੇ ਨੇ? ਕਿ ਇਸ ਤਰ੍ਹਾਂ ਦੀ ਪੋਜੀਸ਼ਨਿੰਗ ਕੀਤੀ ਜਾ ਰਹੀ ਹੈ? ਪੋਜੀਸ਼ਨਿੰਗ ਜੋ ਮਰਜ਼ੀ ਹੋਵੇ, ਲੇਕਿਨ ਇਸ ਦੇ ਵਿੱਚ ਫਾਇਦਾ ਜਿਹੜਾ ਹੈ ਉਹ ਰਾਣਾ ਗੁਰਜੀਤ ਨੂੰ ਸਾਰੀਆਂ ਸੂਰਤਾਂ ਦੇ ਵਿੱਚ ਹੀ ਹੁੰਦਾ ਦਿਖਾਈ ਦੇ ਰਿਹਾ। ਜੇ ਇਹ ਸਿਰਫ ਪ੍ਰਧਾਨਗੀ ਵਾਸਤੇ ਹੋ ਰਿਹਾ ਹੈ ਤਾਂ ਵੀ ਉਹਨਾਂ ਵੱਲੋਂ ਜੋ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਵੱਲੋਂ ਜਿਹੜੇ ਵੱਡੇ ਵੱਡੇ ਦਾਅਵਾ ਕੀਤੇ ਜਾ ਰਹੇ ਨੇ, ਉਹਨਾਂ ਦੇ ਨਾਲ ਪੰਜਾਬ ਦੇ ਵਿੱਚ ਇੱਕ ਸਿਆਸੀ ਆਗੂ ਤੌਰ ਦੇ ਤੌਰ ਤੇ ਉਹਨਾਂ ਦਾ ਕੱਦ ਹੋਰ ਵੱਡਾ ਹੋ ਰਿਹਾ ਹੈ, ਹੋਣਾ ਲਾਜ਼ਮੀ ਹੈ। ਕਿਸਾਨ ਉਹਨਾਂ ਨੂੰ ਮੱਕੀ ਵੇਚਦੇ ਨੇ ਜਾਂ ਨਹੀਂ ਵੇਚਦੇ, ਜੇ ਵੇਚਦੇ ਨੇ ਤਾਂ ਵੀ ਉਹਨਾਂ ਦਾ ਕੱਦ ਵੱਡਾ ਹੋਏਗਾ, ਜੇ ਨਹੀਂ ਵੇਚਦੇ ਤਾਂ ਵੀ ਇਹਨਾਂ ਗਤੀਵਿਧੀਆਂ ਦੇ ਕਰਕੇ ਉਹਨਾਂ ਦਾ ਕੱਦ ਜ਼ਰੂਰ ਵੱਡਾ ਹੋਏਗਾ ਹੋਏਗਾ। ਇਸ ਤੋਂ ਪਹਿਲਾਂ ਦੁਆਬੇ ਦੇ ਵਿੱਚ ਉਹ ਪੂਰੇ ਤਰੀਕੇ ਨਾਲ ਰਾਜਨੀਤੀ ਦੇ ਵਿੱਚ ਆਪਣੇ ਆਪ ਨੂੰ ਸਥਾਪਿਤ ਕਰਨ ਦੇ ਵਿੱਚ ਕਾਮਯਾਬ ਹੋਏ ਹੋਏ ਨੇ। congress ਪਾਰਟੀ ਨੇ ਉਹਨਾਂ ਦੇ ਬੇਟੇ ਨੂੰ ਸੁਲਤਾਨਪੁਰ ਲੋਧੀ ਤੋਂ ਟਿਕਟ ਨਹੀਂ ਦਿੱਤੀ ਸੀ, ਲੇਕਿਨ congress ਦਾ ਆਫੀਸ਼ੀਅਲ ਕੈਂਡੀਡੇਟ ਹਰਾ ਕੇ, ਜਦੋਂ ਕਿ congress ਦੀ ਕੋਈ ਲਹਿਰ ਵੀ ਨਹੀਂ ਸੀ, ਉਦੋਂ ਵੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹ ਆਪਣੇ ਬੇਟੇ ਨੂੰ ਜਿਤਾਉਣ ਦੇ ਵਿੱਚ ਕਾਮਯਾਬ ਰਹੇ ਸੀ। ਪੈਸੇ ਵੱਲੋਂ ਵੀ ਉਹਨਾਂ ਦੇ ਕੋਲ ਕੋਈ ਕਮੀ ਨਹੀਂ ਹੈ, ਇਹ ਵੀ ਸਾਰਿਆਂ ਨੂੰ ਪਤਾ ਹੈ। ਰੁਤਬਾ ਦੁਆਬੇ 'ਚ ਪਹਿਲਾਂ ਹੀ ਐਸਟੈਬਲਿਸ਼ਡ ਹੈ। ਹੁਣ ਜੇ ਉਹ ਪੂਰੇ ਪੰਜਾਬ ਦੇ ਵਿੱਚ ਵੀ ਆਪਣੇ ਆਪ ਨੂੰ ਐਸਟੈਬਲਿਸ਼ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਤਾਂ ਉਹਨਾਂ ਦਾ ਫਾਇਦਾ ਹੀ ਹੈ। ਜੇ ਮੱਕੀ ਖਰੀਦ ਵੀ ਲੈਂਦੇ ਨੇ ਤਾਂ ਵੀ ਉਹਨਾਂ ਨੂੰ ਵਪਾਰਕ ਤੌਰ ਤੇ ਫਾਇਦਾ ਹੋਣ ਦੀਆਂ ਸਾਰੀਆਂ ਸੰਭਾਵਨਾ ਨੇ ਤੇ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਣ ਜਾ ਰਿਹਾ।
ਜੇ ਭਾਜਪਾ ਦੇ ਨਾਲ ਵੀ ਉਹ ਮਿਲ ਜਾਂਦੇ ਨੇ, ਇੱਥੇ ਇਹਨਾਂ ਮਨਸੂਬਿਆਂ ਦੇ ਵਿੱਚੋਂ ਸਫਲ ਹੋਣ ਜਾਂ ਨਾ ਹੋਣ, ਕਿਸਾਨ ਆਪਸ ਦੇ ਵਿੱਚ ਫੁੱਟ ਉਹਨਾਂ 'ਚ ਪਵੇ ਜਾਂ ਨਾ ਪਵੇ, ਜਾਂ ਬਹੁਤੇ ਲੋਕ ਉਹਨਾਂ ਨਾਲ ਜੁੜਨ ਜਾਂ ਨਾ ਜੁੜਨ, ਲੇਕਿਨ ਕੇਂਦਰ ਦੇ ਨਾਲ ਸਿੱਧੀਆਂ ਤਾਰਾਂ ਐਸਟੈਬਲਿਸ਼ ਕਰਕੇ ਉਹ ਆਪਣੇ ਵਪਾਰਕ ਜਿਹੜੇ ਮਨਸੂਬੇ ਨੇ ਉਹਨਾਂ ਨੂੰ ਨਵੀਆਂ ਉਚਾਈਆਂ ਤੱਕ ਲੈ ਕੇ ਜਾਣ ਦੇ ਵਿੱਚ ਕਾਮਯਾਬ ਜ਼ਰੂਰ ਹੋ ਜਾਣਗੇ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ। ਆਪਣੇ ਬੇਟੇ ਦਾ, ਆਪਣੇ ਪਰਿਵਾਰ ਦਾ ਆਉਣ ਵਾਲਾ ਭਵਿੱਖ ਉਹ ਸੈੱਟ ਕਰ ਜਾਣਗੇ, ਆਪਣੇ ਕਾਰੋਬਾਰ ਨੂੰ ਨਵੀਆਂ ਬੁਲੰਦੀਆਂ ਤੇ ਲੈ ਕੇ ਜਾਣ ਦੇ ਵਿੱਚ ਕਾਮਯਾਬ ਜ਼ਰੂਰ ਹੋ ਜਾਣਗੇ, ਕਿਉਂਕਿ ਕਿਸੇ ਵੀ ਇੰਡਸਟਰੀਲਿਸਟ ਜਾਂ ਕਿਸੇ ਵੀ ਵਪਾਰ ਨੂੰ ਕੇਂਦਰ ਸਰਕਾਰ ਦੇ ਨਾਲ ਜੇ ਚੰਗੇ ਰਿਸ਼ਤੇ ਹੋਣ, ਬਿਹਤਰ ਰਿਸ਼ਤੇ ਹੋਣ, ਤਾਂ ਵਧਣ ਫੁੱਲਣ ਦੇ ਵਿੱਚ ਬਹੁਤ ਮਦਦ ਮਿਲਦੀ ਹੈ, ਇਹ ਸਾਰੇ ਜਾਣਦੇ। ਹੁਣ congress ਕੀ ਵਾਕਿਆ ਹੀ ਫੂਕ ਫੂਕ ਕੇ ਕਦਮ ਰੱਖ ਰਹੀ ਹੈ? ਉਹ ਰਾਣਾ ਗੁਰਜੀਤ ਸਿੰਘ ਤੇ ਇਸ ਲਈ ਬੇਵਿਸ਼ਵਾਸੀ ਦਿਖਾ ਰਹੀ ਹੈ ਕਿਉਂਕਿ ਉਹਨਾਂ ਨੂੰ ਭਾਜਪਾ ਦੇ ਨਾਲ ਮਿਲੇ ਹੋਣ ਦਾ ਸ਼ੱਕ ਹੈ, ਜਾਂ ਫਿਰ ਉਹ ਸਿਰਫ ਪ੍ਰਧਾਨਗੀ ਦੇ ਲਈ ਜਿਹੜੀ ਆਪਸ ਦੇ ਵਿੱਚ ਇਹਨਾਂ ਦੀ ਖਾਨਾ ਜੰਗੀ ਹੈ ਉਸ ਤੇ ਚੱਲਦੇ ਕਿ ਕੋਈ ਸਾਤੋਂ ਵੱਡਾ ਨਾ ਹੋ ਜਾਵੇ। ਵੜਿੰਗ ਕਹਿੰਦਾ ਕਿ ਮੈਂ ਮੁੱਖ ਮੰਤਰੀ ਬਣਾਂ, ਬਾਜਵਾ ਸਾਹਿਬ ਕਹਿੰਦੇ ਨੇ ਮੈਂ ਮੁੱਖ ਮੰਤਰੀ ਬਣਾਂ, ਉਧਰੋਂ ਚੰਨੀ ਜਿਹੜਾ ਹੈ ਉਹਨਾਂ ਦਾ ਵੀ ਝੰਡਾ ਬੁਲੰਦ ਕੀਤਾ ਹੋਇਆ, ਸੁਖਜਿੰਦਰ ਰੰਧਾਵਾ ਵੀ ਇਸ ਰੇਸ ਦੇ ਵਿੱਚ ਸ਼ਾਮਿਲ ਹੈ। ਜਿੰਨੇ ਆਗੂ ਨੇ ਓਨੇ ਹੀ ਮੁੱਖ ਮੰਤਰੀ ਦੇ ਦਾਅਵੇਦਾਰ ਨੇ, ਇਹ ਸਾਰਿਆਂ ਨੂੰ ਪਤਾ ਹੈ। ਕਿ ਕੀ ਇਹ ਖਾਨਾ ਜੰਗੀ ਸਿਰਫ ਇੰਨੀ ਹੈ, ਜਾਂ ਜਿਵੇਂ ਰਾਹੁਲ ਗਾਂਧੀ ਦੇ ਦੋ ਦਿਨ ਪਹਿਲਾਂ ਦੇ ਬਿਆਨਾਂ ਨੂੰ ਦੇਖਿਆ ਜਾਵੇ, ਜਿੱਥੇ ਉਹ ਗੁਜਰਾਤ ਦੇ ਪੱਚੀ ਤੀਹ ਕਾਂਗਰਸੀ ਨੇਤਾਵਾਂ ਨੂੰ ਭਾਜਪਾ ਦੇ ਨਾਲ ਮਿਲੇ ਹੋਣ ਦਾ ਦੋਸ਼ ਲਾਉਂਦੇ ਨੇ, ਆਪਣੀ ਹੀ ਪਾਰਟੀ ਦੇ ਨੇਤਾਵਾਂ ਨੂੰ, ਉਹ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਭਾਜਪਾ ਨਾਲ ਮਿਲੇ ਹੋਣ ਦਾ ਦੋਸ਼ ਲਾਉਂਦੇ ਨੇ, ਕੀ ਉਹ ਵਾਕਿਆ ਹੀ ਇਹੀ ਸ਼ੱਕ ਦੀ ਨਜ਼ਰ ਦੇ ਨਾਲ ਰਾਣਾ ਗੁਰਜੀਤ ਨੂੰ ਦੇਖ ਰਹੇ ਨੇ, ਤਾਂ ਹੀ ਉਹ ਫੂਕ ਫੂਕ ਕੇ ਕਦਮ ਰੱਖ ਰਹੇ ਨੇ? ਕੋਈ ਵੀ ਬਿਆਨ ਉਹਨਾਂ ਵੱਲੋਂ ਦਿੱਤਾ ਨਹੀਂ ਜਾ ਰਿਹਾ। ਉਹ ਦੇਖਣਾ ਚਾਹੁੰਦੇ ਨੇ ਕਿ ਪਹਿਲਾਂ ਇਹ ਜ਼ਮੀਨ ਦੇ ਉੱਤੇ ਕਿਵੇਂ ਇਹਦਾ ਰਿਐਕਸ਼ਨ ਆਉਂਦਾ ਹੈ, ਕਿਸਾਨ ਕਿਸ ਤਰੀਕੇ ਨਾਲ ਰਿਐਕਟ ਕਰਦੇ ਨੇ, ਉਸ ਤੋਂ ਬਾਅਦ ਹੀ ਉਹ ਆਪਣਾ ਕੋਈ ਪ੍ਰਤੀਕਰਮ ਜਾਰੀ ਕਰਦੇ ਨੇ। ਪ੍ਰਤੀਕਰਮ ਕੋਈ ਵੀ ਹੋਵੇ, ਕਿਹਾ ਕੁਛ ਵੀ ਜਾਵੇ, ਚਾਹੇ ਇਹਨੂੰ ਭਾਜਪਾ ਦੀ ਚਾਲ ਮੰਨਿਆ ਜਾਵੇ, ਚਾਹੇ ਇਹਨੂੰ ਰਾਣਾ ਗੁਰਜੀਤ ਵੱਲੋਂ ਹੀ ਆਪਣੇ ਵਪਾਰਕ ਇੰਟਰਸਟਾਂ ਨੂੰ ਅੱਗੇ ਰੱਖਣ ਦਾ ਮਸਲਾ ਕਿਹਾ ਜਾਵੇ, ਇੱਕ ਗੱਲ ਤਾਂ ਤੈਅ ਹੈ ਕਿ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਫਾਇਦਾ rana gurjit singh ਦਾ ਹੀ ਹੋ ਰਿਹਾ ਹੈ। ਰਾਣਾ ਗੁਰਜੀਤ ਆਪਣੇ ਕੱਦ ਨੂੰ, ਆਪਣੇ ਵਪਾਰ ਨੂੰ ਤੇ ਆਪਣੇ ਜਿਹੜਾ ਪੈਸਾ ਧੇਲਾ ਜਾਂ ਜਾਇਦਾਦ ਹੈ ਉਸ ਨੂੰ ਵੀ ਵਧਾਉਂਦੇ ਦਿਖਾਈ ਦੇ ਰਹੇ ਹਨ। ਉਹਨਾਂ ਦੀਆਂ ਇਹ ਲੱਗਦਾ ਹੈ ਕਿ ਜਿਵੇਂ ਪੰਜੇ ਉਂਗਲਾਂ ਘਿਓ ਦੇ ਵਿੱਚ ਨੇ, ਉਹਨਾਂ ਨੂੰ ਇੱਥੋਂ ਕਿਸੇ ਵੀ ਮੂਵ ਦਾ, ਕਿਸੇ ਵੀ ਚਾਲ ਦਾ ਕੋਈ ਵੀ ਨੈਗੇਟਿਵ ਐਸਪੈਕਟ ਜਿਹੜਾ ਹੈ, ਬੁਰਾ ਅਸਰ ਪੈਂਦਾ ਉਹਨਾਂ ਦੇ ਉੱਤੇ ਦਿਖਾਈ ਨਹੀਂ ਦੇ ਰਿਹਾ। ਇਹ ਤਾਂ ਲਗਭਗ ਸਾਰਿਆਂ ਨੂੰ ਹੀ ਸਾਫ਼ ਹੈ। ਸੋ ਦੇਖਣਾ ਪਵੇਗਾ ਆਉਣ ਵਾਲੇ ਸਮੇਂ ਦੇ ਵਿੱਚ congress ਕਿਵੇਂ ਰਿਐਕਟ ਕਰਦੀ ਹੈ, ਕੀ ਉਹ ਰਾਣਾ ਗੁਰਜੀਤ ਦਾ ਸਾਥ ਦਿੰਦੇ ਦਿਖਾਈ ਦੇ ਰਹੇ ਨੇ ਜਾਂ ਉਹ ਵਿਰੋਧ ਕਰਦੇ ਦਿਖਾਈ ਦੇ ਰਹੇ ਨੇ। ਜੇ ਵਿਰੋਧ ਕਰਦੇ ਨੇ ਤਾਂ ਕੀ ਫਿਰ ਰਾਣਾ ਗੁਰਜੀਤ ਤੇ ਕਿਸੇ ਤਰੀਕੇ ਦਾ ਐਕਸ਼ਨ ਲਿਆ ਜਾਵੇਗਾ? ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਸਾਨੂੰ ਪਤਾ ਚੱਲੇਗਾ। ਸੋ ਉਦੋਂ ਤੱਕ ਉਡੀਕ ਕਰਦੇ ਹਾਂ, ਦੇਖਦੇ ਹਾਂ ਸਿਆਸੀ ਗਤੀਵਿਧੀਆਂ ਕਿਹੜੀ ਕਰਵਟ ਬੈਠਦੀਆਂ ਨੇ। ਉਦੋਂ ਤੱਕ ਸਾਨੂੰ ਇਜਾਜ਼ਤ ਦਿਓ, ਤੁਹਾਡੇ ਤੋਂ ਵਿਦਾ ਲੈਂਦੇ ਹਾਂ।
ਧੰਨਵਾਦ।